ਗਰਗ ਟਰੇਡਿੰਗ ਕੰਪਨੀ ਤੇ ਤੁਹਾਨੂੰ ਕਹੀਆਂ, ਝਾੜੂ, ਮੰਜੇ, ਹਰੀਆਂ ਝਾਲਰਾਂ, ਨਵਾਰਾਂ, ਸੰਗਲ ਮਿਲ ਜਾਣਗੇ।
ਜੀ ਦੋਸਤੋ,
ਕੀ ਹਾਲ ਆ ਤੁਹਾਡਾ? ਠੀਕ ਠਾਕ ਹੋ? ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਧੂਰੀ ਤੋਂ ਨਵੀਂ ਅਨਾਜ ਮੰਡੀ ਉਨਾਹਠ ਨੰਬਰ ਦੁਕਾਨ ਤੇ। ਇਹ ਵੀਰ ਨੇ ਆਪਣੇ ਨੇ ਨਵੀਂ ਦੁਕਾਨ ਖੋਲੀ ਆ। ਦੁਕਾਨ ਦਾ ਕੀ ਨਾਮ ਰੱਖਿਆ ਵੀਰ, ਦੱਸ?
ਗਰਗ ਇੰਟਰਪ੍ਰਾਈਜ਼ਸ ਧੂਰੀ।
ਗਰਗ ਇੰਟਰਪ੍ਰਾਈਜ਼ਸ ਧੂਰੀ ਛਾਜਲੀ ਵਾਲੇ ਨਵੀਂ ਅਨਾਜ ਮੰਡੀ 'ਚ ਉਨਾਹਠ ਨੰਬਰ ਦੁਕਾਨ ਖੋਲੀ ਆ, ਜਿੱਥੇ ਕਿ ਜ਼ਿਮੀਂਦਾਰ ਭਰਾਵਾਂ ਤੇ ਮਿਸਤਰੀ ਭਰਾਵਾਂ ਲਈ ਸਪੈਸ਼ਲ ਜਿਹੜਾ ਕਿ ਸਮਾਨ ਉਹਨਾਂ ਨੂੰ ਦੂਰ ਦੂਰ ਲੈ ਕੇ ਆਉਣਾ ਪੈਂਦਾ ਸੀ ਜਾਂ ਇੱਥੋਂ ਨੇੜੇ ਤੇੜੇ ਨਹੀਂ ਮਿਲਦਾ ਸੀ, ਉਹ ਸਾਰਾ ਸਮਾਨ ਤੁਹਾਨੂੰ ਮਿਲੂਗਾ। ਜਿਸ ਤਰ੍ਹਾਂ ਕਿ ਵਧੀਆ ਵਿਕਟਰ ਕੰਪਨੀ ਦੀ ਢੋਲੀ, ਵਧੀਆ ਗਰੰਟੀ ਵਾਲੀ, ਟੁੱਟ ਜੇ ਫੁੱਟ ਜੇ ਕੁਛ ਮਰਜੀ ਵਾਪਸ ਆ ਜੇ। ਇਸ ਤੋਂ ਇਲਾਵਾ ਮੱਛਰਦਾਨੀ ਹੋ ਗਈ। ਇਸ ਤੋਂ ਇਲਾਵਾ ਹਰੀ ਝਾਲਰ ਜਿਹੜੀ ਕਿ ਅੱਜ ਕੱਲ੍ਹ ਹਰ ਇੱਕ ਦੀ ਜ਼ਰੂਰਤ ਆ, ਇਹ ਤੁਹਾਨੂੰ ਮਿਲੂਗੀ। ਸੰਗਲ ਮਿਲ ਜਾਣਗੇ ਆਪਣੇ ਛੋਟੇ ਵੱਡੇ ਜਿਹੜੇ ਮਰਜ਼ੀ ਸਾਈਜ਼ ਦੇ ਸੰਗਲ ਮਿਲ ਜਾਣਗੇ। ਇਸ ਤੋਂ ਇਲਾਵਾ ਆਪਣੇ ਇਹ ਪਸ਼- ਆਪਣੇ ਕੁੱਤਿਆਂ ਵਾਸਤੇ ਜਿਹੜੇ ਆਪਣੇ ਪੈਟ ਘਰੇ ਰੱਖੇ ਹੁੰਦੇ ਨੇ, ਉਹਨਾਂ ਲਈ ਹੋ ਗਏ ਅਲੱਗ-ਅਲੱਗ ਤਰ੍ਹਾਂ ਦੇ ਆ। ਇਸ ਤੋਂ ਇਲਾਵਾ ਵਿਕਟਰ ਕੰਪਨੀ ਦਾ ਇਹ ਬੱਠਲ, ਨਾਲ ਹੀ ਤੁਹਾਨੂੰ ਊਸ਼ਾ ਕੰਪਨੀ ਦੀ ਨਵਾਰ। ਇਸ ਤੋਂ ਇਲਾਵਾ ਤੁਸੀਂ ਲੈ ਜਾਓਗੇ, ਜੇ ਤੁਹਾਨੂੰ ਸਿਲਾਈ ਕਢਾਈ ਲਈ ਕੋਈ ਵੀ ਰੀਲਾਂ ਦੀ ਲੋੜ ਆ, ਉਹ ਵੀ ਤੁਹਾਨੂੰ ਮਿਲ ਜਾਣਗੀਆਂ। ਇਹ ਨਹੀਂ ਹੈਗੀਆਂ ਦੋ ਚਾਰ, ਜਿੰਨੀਆਂ ਮਰਜ਼ੀ ਲਵੋ, ਚਾਹੇ ਪੰਜ ਲਵੋ, ਵੀਹ ਲਓ, ਪੰਜਾਹ ਲਓ, ਸੌ ਲਵੋ। ਇਸ ਤੋਂ ਇਲਾਵਾ ਨਾਲ ਨਾਲ ਤੁਹਾਨੂੰ ਇਹ ਕੀ ਆ, ਇਹ ਤਰਪਾਲ ਮਿਲ ਜੂਗੀ, ਹਰ ਡਿਜ਼ਾਈਨ ਹਰ ਤਰੀਕੇ ਦੀ ਵਧੀਆ, ਜਿਹੜੇ ਮਰਜ਼ੀ ਸਾਈਜ਼ ਤੁਸੀਂ ਲੈ ਲਓ।
ਤਰਪਾਲ ਹਰ ਸਾਈਜ਼
ਕਈ ਵਾਰ ਰੰਗ ਵੀ ਤੁਹਾਨੂੰ ਪਿਆਰਾ ਮਿਲ ਜਾਂਦਾ, ਕੋਈ ਚੱਕਰ ਨਹੀਂ ਹੈਗਾ। ਇਹਨੂੰ ਕੀ ਕਿਹਾ ਸੀ?
ਕੁੱਪ
ਇੱਕ ਇਹ ਸਪੈਸ਼ਲ ਤੂੜੀ ਵਾਲਾ ਕੁੱਪ, ਜਿਹੜਾ ਕਿ ਤੁਹਾਡੇ ਲਈ ਬਹੁਤ ਸਪੈਸ਼ਲ ਤੇ ਵਧੀਆ ਹਾਈ ਕੁਆਲਿਟੀ 'ਚ ਮੰਗਾਇਆ ਹੋਇਆ, ਜਿਹੜਾ ਨੇੜੇ ਤੇੜੇ ਤੁਹਾਨੂੰ ਮਿਲਣਾ ਹੀ ਨਹੀਂ।
ਜ਼ਿਮੀਦਾਰ
ਇਹ ਮਿਲਣਾ ਹੀ ਤੁਹਾਨੂੰ ਉਨਾਹਠ ਨੰਬਰ ਦੁਕਾਨ ਨਵੀਂ ਅਨਾਜ ਮੰਡੀ ਧੂਰੀ ਵਿਖੇ ਆ। ਇਸ ਤੋਂ ਇਲਾਵਾ ਆਪਣੇ ਕੋਲ ਹੋਰ ਕੀ ਕੀ ਸਮਾਨ ਆ?
ਆ ਪੀੜ੍ਹੀਆਂ
ਆਹ ਦੇਖੋ ਪੀੜ੍ਹੀਆਂ, ਰੰਗਦਾਰ ਪੀੜ੍ਹੀਆਂ ਆਪਣੀਆਂ ਹੱਥ ਨਾਲ ਬੁਣੀਆਂ ਹੋਈਆਂ ਟੋਰੀਆਂ ਟੌਪ ਦੀਆਂ। ਇਸ ਤੋਂ ਇਲਾਵਾ ਨਾਲ ਨਾਲ ਚੱਕਲੇ ਸਟੈਂਡ ਵਾਲੇ, ਇਹ ਚੱਕਲੇ ਸਟੈਂਡ ਵਾਲੇ ਜਿਵੇਂ ਸਟੈਂਡ ਉੱਤੇ ਬਣਿਆ ਹੋਇਆ, ਰੋਟੀ ਬਣਾਓ, ਜਿਵੇਂ ਮਰਜ਼ੀ ਖਾਓ, ਪੂਰਾ ਵਧੀਆ ਤੇ ਨਜ਼ਾਰੇਦਾਰ। ਹੋਰ ਵੀ ਚੀਜ਼ਾਂ ਨੇ, ਵਾਈਪਰ ਵੀ ਮਿਲ ਜਾਣਗੇ, ਝਾੜੂ ਵੀ ਮਿਲ ਜਾਣਗੇ, ਵਧੀਆ ਕੁਆਲਿਟੀ ਦੇ ਫੁੱਲ ਝਾੜੂ, ਤੀਲਾਂ ਵਾਲੇ ਝਾੜੂ। ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਦਿਖਾਉਂਦੇ ਆ, ਤਵੇ ਮਿਲ ਜਾਣਗੇ। ਨਾਲ ਨਾਲ ਦਿਖਾਓ ਕੈਮਰਾਮੈਨ ਜੀ ਕਿ ਇਹ ਆ ਦੇਖੋ ਕੀ ਕੀ ਸਮਾਨ ਆ। ਆ ਦੇਖੋ ਕੱਪ, ਟੱਪ, ਮੱਗ, ਕੂੜੇ ਚੱਕਣ ਲਈ ਟੋਕਰੀਆਂ, ਬਾਲਟੀਆਂ, ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ। ਝਾਰਨੇ ਵੀ ਮਿਲ ਜਾਣਗੇ, ਜਿਵੇਂ ਕੋਈ ਰੇਤਾ ਜਾਂ ਕੋਈ ਚੀਜ਼ ਤੁਸੀਂ ਝਾਰਨੀ ਆ। ਇਹਨੂੰ ਕੀ ਕਹਿੰਦੇ ਨੇ? ਇਸ ਤੋਂ ਇਲਾਵਾ ਟੋਕੇ ਟੁੱਕੇ ਲਈ ਆਪਣਾ ਕੁਝ ਵੀ ਕਰਨਾ ਹੋਵੇ ਤੁਸੀਂ, ਕੋਈ ਮਿੱਟੀ ਕੱਟਕ ਹੋਰ ਵੀ ਚੱਕਣਾ ਹੋਵੇ, ਉਹਦੇ ਲਈ ਸਮਾਨ ਆ, ਟੋਕਰੇ ਮਿਲ ਜਾਣਗੇ ਆਪਣੇ ਤੂਤ ਤੂਤ ਦੀ ਛਟੀਆਂ ਦੇ ਸਪੈਸ਼ਲ ਬਣੇ ਹੋਏ ਆ। ਬੱਠਲ ਮਿਲ ਜਾਣਗੇ। ਬੱਠਲਾਂ ਤੋਂ ਇਲਾਵਾ ਕਹੀਆਂ ਮਿਲ ਜਾਣਗੀਆਂ, ਕਹੀਆਂ ਜਿਵੇਂ ਪਲਾਸਟਿਕ ਦੀਆਂ, ਲੋਹੇ ਦੀਆਂ ਪਾਈਪਾਂ ਮਿਲ ਜਾਣਗੀਆਂ, ਪਲਾਸਟਿਕ ਦੀ ਪੈਪ, ਵਾਈਪਰ, ਹਰ ਤਰ੍ਹਾਂ ਦਾ ਸਮਾਨ ਤੁਹਾਨੂੰ ਮਿਲ ਜੂਗਾ। ਪਾਈਪ ਮਿਲ ਜਾਣਗੀਆਂ, ਜਿਹੜੇ ਮਰਜ਼ੀ ਸਾਈਜ਼ ਤੁਸੀਂ ਪੈਪ ਲਵੋ। ਇਹਦੇ ਨਾਲ ਨਾਲ ਤੁਹਾਨੂੰ ਆ ਦੇਖੋ ਰੱਸੀਆਂ, ਜਿਹੜੀਆਂ ਮਰਜ਼ੀ ਰੰਗ ਦੀ, ਜਿਹੜੇ ਮਰਜ਼ੀ ਤੁਸੀਂ ਆਪਣੇ ਸਾਈਜ਼ ਦੀ, ਜਿੰਨੀ ਮੀਟਰ ਜਿੰਨੇ ਤੁਸੀਂ ਚਾਹੀਦੀ ਆ, ਹਰ ਇੱਕ ਮਿਲ ਜਾਣੀਆਂ ਨੇ। ਆਹ ਦੇਖੋ ਪਾਈਪਾਂ, ਆਹ ਟੋਕਰੀ ਮਿਲ ਜਾਣਗੀਆਂ, ਜਿਹੜੇ ਘਰ ਦੇ ਵਿੱਚ ਕੋਈ ਸਮਾਨ, ਕੋਈ ਕੱਪੜਾ, ਕੋਈ ਜਾਂ ਕੁਝ ਵੀ ਤੁਸੀਂ ਇਹਦੇ ਵਿੱਚ ਆਪਣੇ ਵਰਤ ਸਕਦੇ ਹੋ। ਇਹਦੇ ਨਾਲ ਨਾਲ ਆਹ ਰੱਸੀਆਂ ਦੇ ਆਹ ਟਾਪੇ ਨੇ, ਦੇਖੋ ਉੱਪਰ ਕਿੰਨੇ ਟਾਈਪ ਦੇ ਟਾਪੇ ਨੇ। ਇਹ ਟਾਪੇ ਹਰ ਸਾਈਜ਼, ਹਰ ਕੁਆਲਿਟੀ, ਹਰ ਸਾਈਜ਼ ਤੁਹਾਨੂੰ ਵਧੀਆ ਮਟੀਰੀਅਲ ਮਿਲੂਗਾ। ਇਹਦੇ ਨਾਲ ਨਾਲ ਆਹ ਦੇਖੋ ਕਿੰਨੀਆਂ ਸੱਬਲ ਕੱਟੇ ਆ ਗਏ, ਨਾਲ ਨਾਲ ਪੌੜੀਆਂ ਵੀ ਮਿਲ ਜਾਣਗੀਆਂ।
ਸੱਬਲ ਕੱਤੇ ਆ ਗਏ, ਸੱਬਲ ਕੱਤੇ
ਕਿਸੇ ਨੇ ਜਿਵੇਂ ਆ ਪੀਪੇ ਲੈਣੇ ਨੇ, ਪੀਪੇ ਵੀ ਮਿਲ ਜਾਣਗੇ, ਬਹੁਤ ਵਧੀਆ ਆਪਣੇ ਬਣਵਾਏ ਹੋਏ ਨੇ ਸਪੈਸ਼ਲ। ਇਹਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ, ਆ ਦੇਖੋ ਕੁੱਪ ਵਧੀਆ ਕੁਆਲਿਟੀ, ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਇਹਨਾਂ ਨੇ ਸਪੈਸ਼ਲ ਆਪ ਤਿਆਰ ਕਰਵਾਏ ਹੋਏ ਨੇ।
ਆ ਕੁੱਪਾ
ਇਸ ਤੋਂ ਇਲਾਵਾ ਕਹੀਆਂ ਕਿਸੇ ਦੀ ਟੁੱਟ ਗਈ, ਕਹੀ ਦੀ ਬਾਹੀ ਵੀ ਮਿਲ ਜਾਣਗੀਆਂ ਤੁਹਾਨੂੰ।
ਆ ਝਾੜੂ,
ਨਾਲ ਨਾਲ ਝਾੜੂ ਵਧੀਆ ਕੁਆਲਿਟੀ ਦੇ ਫੁੱਲ ਝਾੜੂ, ਤਿਲ ਵਾਲੇ ਝਾੜੂ, ਜਿਹੜੇ ਮਰਜ਼ੀ ਲਵੋ ਮਿਲ ਜਾਣਗੇ। ਉਸ ਤੋਂ ਇਲਾਵਾ ਸੋਟੀਆਂ ਤੁਹਾਨੂੰ ਚਾਹੀਦੀਆਂ ਨੇ ਜਾਂ ਝੰਡਿਆਂ ਲਈ, ਦਰਵਾਜ਼ਾ ਲਈ ਤੁਹਾਨੂੰ ਉਹ ਚਾਹੀਦੇ ਨੇ ਝੰਡੇ, ਉਹ ਵੀ ਤੁਹਾਨੂੰ ਇੱਥੇ ਸੋਟੀਆਂ ਮਿਲ ਜਾਣਗੀਆਂ। ਕੀ ਕਹਿੰਦੇ ਨੇ ਇਹਨੂੰ?
ਇਹ ਸਾਰੇ ਫੋੜੇ ਨੇ
ਇਹ ਫੋੜੇ ਦੇਖੋ, ਅਲੱਗ-ਅਲੱਗ ਪ੍ਰਕਾਰ ਦੇ ਫੋੜੇ ਦੇਖੋ, ਛੋਟੇ ਬੜੇ ਸਾਈਜ਼, ਜਿਹੜੇ ਮਰਜ਼ੀ ਤੁਸੀਂ ਕਿਸਾਨ ਵੀਰ ਮੇਰੇ ਭਰਾ ਜਿਨ੍ਹਾਂ ਨੂੰ ਜ਼ਰੂਰਤ ਆ ਮਿਸਤਰੀਆਂ ਨੂੰ, ਉਹ ਤੁਸੀਂ ਲੈ ਕੇ ਜਾ ਸਕਦੇ ਹੋ।
ਗਊਆਂ ਵਾਸਤੇ ਸਪੈਸ਼ਲ, ਮੱਝਾਂ
ਗਊਆਂ ਵਾਸਤੇ ਸਪੈਸ਼ਲ ਆਓ, ਮੱਝਾਂ ਵਾਸਤੇ ਸਪੈਸ਼ਲ ਮੈਟ, ਜਿਹੜਾ ਕਿ ਵਧੀਆ ਤੇ ਹਾਈ ਕੁਆਲਿਟੀ ਦੇ ਮੈਟ। ਜੇ ਦੇਖੋ ਕਿੰਨਾ ਮੋਟਾ, ਕਿੰਨਾ ਵਧੀਆ, ਪੂਰਾ ਫੁੱਲ ਵਧੀਆ ਮਟੀਰੀਅਲ ਤੁਹਾਡੇ ਵਾਸਤੇ ਰੱਖਿਆ। ਇਸ ਤੋਂ ਇਲਾਵਾ ਪੌੜੀਆਂ ਚਾਹੀਦੀਆਂ ਲੱਕੜ ਦੀ, ਉਹ ਵੀ ਮਿਲ ਜਾਣਗੀਆਂ। ਮੰਜੇ ਮਿਲ ਜਾਣਗੇ ਸਪੈਸ਼ਲ ਤੁਹਾਡੇ ਲਈ। ਇਹ ਮੰਜੇ ਹਰ ਕੁਆਲਿਟੀ ਲਈ, ਹਰ ਸਾਈਜ਼ ਦੀ ਨਵਾਰ ਦੇ ਤੁਹਾਨੂੰ ਮਿਲ ਜਾਣਗੇ, ਚਾਹੇ ਫੋਲਡਿੰਗ ਵਾਲਾ ਲੈ ਲਓ, ਚਾਹੇ ਸਿੱਧਾ ਲੈ ਲਓ। ਇਸ ਤੋਂ ਇਲਾਵਾ ਘੋੜੀਆਂ ਲੋਹੇ ਦੀਆਂ ਆਪ ਸਪੈਸ਼ਲ ਇਹ ਤਿਆਰ ਕਰਵਾਉਂਦੇ ਨੇ ਘੋੜੀਆਂ, ਚਾਹੇ ਘੋੜੀ ਇਹ ਲੈ ਲਓ ਪੰਜ ਫੁੱਟੀ, ਛੇ ਫੁੱਟੀ, ਅੱਠ ਫੁੱਟੀ, ਦਸ ਫੁੱਟੀ।
ਪੰਜ।
ਇਸ ਤੋਂ ਇਲਾਵਾ ਨਾਲ ਨਾਲ ਤੁਹਾਨੂੰ ਘੋੜੀ ਮਿਲ ਜਾਣਗੀਆਂ ਐਲੂਮੀਨੀਅਮ ਦੀਆਂ ਵੀ, ਜਿਹੜੇ ਕਿ ਅੱਜ ਕੱਲ੍ਹ ਹਰ ਇੱਕ ਦੁਕਾਨ, ਹਰ ਇੱਕ ਘਰ ਦੇ ਵਿੱਚ ਲਾਈਟ ਵੇਟ ਦੀ ਜ਼ਰੂਰਤ ਹੁੰਦੀ ਹੈ, ਉਹ ਵੀ ਤੁਹਾਨੂੰ ਘੋੜੀਆਂ ਮਿਲ ਜਾਣਗੀਆਂ ਨਾਲ ਨਾਲ। ਇਸ ਤੋਂ ਬਾਅਦ ਤੁਹਾਨੂੰ ਆ ਦੇਖੋ ਨਾਲ ਨਾਲ ਤੂੜੀ ਵਾਸਤੇ ਵੀ ਸਾਰਾ ਸਮਾਨ ਮਿਲ ਜਾਣਾ। ਇਹ ਇਕੱਲੀ ਇਕੱਲੀ ਚੀਜ਼ ਤੁਹਾਨੂੰ ਉਰੇ ਮਿਲ ਜਾਣੀ ਆ, ਹਰ ਚੀਜ਼ ਵਧੀਆ ਕੁਆਲਿਟੀ ਦੇ ਨਾਲ ਤੁਹਾਨੂੰ ਮਿਲਣੀ ਆ। ਤੇ ਹਾਂਜੀ, ਇਸ ਤੋਂ ਇਲਾਵਾ ਦੇਖੋ ਰੰਗ ਬਰੰਗੇ ਤੁਹਾਨੂੰ ਵਧੀਆ ਨਵਾਰ ਦੇ ਇਹ ਮੰਜੇ ਵੀ ਮਿਲ ਜਾਣਗੇ। ਇਹਦੇ ਨਾਲ ਨਾਲ ਤੁਹਾਨੂੰ ਆਹ ਮੰਜੀਆਂ ਵੀ ਮਿਲ ਜਾਣਗੀਆਂ ਛੋਟੀਆਂ, ਇਹ ਮਿਲ ਜਾਣਗੀਆਂ। ਨਾਲ ਨਾਲ ਤੁਹਾਨੂੰ ਇੱਕ ਹੋਰ ਦਿਖਾਉਂਦੇ ਆ, ਭੱਠਿਆਂ ਦੇ ਵਾਸਤੇ, ਲੇਬਰ ਵਾਸਤੇ ਜਾਂ ਆਮ ਮਿਸਤਰੀਆਂ ਲਈ, ਇੱਟਾਂ ਢੋਈ ਲਈ, ਆਹ ਦੇਖੋ ਤੁਹਾਨੂੰ ਰੇਹੜੀਆਂ ਮਿਲ ਜਾਣਗੀਆਂ ਟਾਇਰਾਂ ਲੱਗੀਆਂ ਨਾਲ। ਇਸ ਤੋਂ ਇਲਾਵਾ ਇਲਾਵਾ ਆਹ ਦੇਖੋ ਇਹ ਇਹਦੇ ਵਿੱਚ ਵੀ ਨੇ ਨਾਲ ਵਧੀਆ ਕੋਈ ਸਮਾਨ, ਕੋਈ ਰੇਤਾ ਜਾਂ ਕੋਈ ਸੀਮਿੰਟ ਦੀਆਂ ਬੋਰੀਆਂ ਮਿਸਤਰੀ ਮਜ਼ਦੂਰ ਭਰਾਵਾਂ ਨੇ ਲੈ ਕੇ ਜਾਣੀਆਂ ਨੇ, ਆਹ ਸਮਾਨ ਸਾਰਾ ਉਹਨਾਂ ਨੂੰ ਵਧੀਆ ਹੈ ਰਹੂਗਾ। ਤੇ ਆਪਾਂ ਪਹੁੰਚਣਾ ਕਿੱਥੇ ਆ ਫਿਰ? ਆਪਾਂ ਗਰਗ ਟਰੇਡਿੰਗ ਕੰਪਨੀ, ਉਨਾਹਠ ਨੰਬਰ ਦੁਕਾਨ, ਧੂਰੀ, ਨਵੀਂ ਅਨਾਜ ਮੰਡੀ ਵਿਖੇ।